ਸਭ ਦੇ ਮਨ ਦੇ ਵਿੱਚ ਸਵਾਲ ਹੈ ਕਿ ਨਵਜੋਤ ਸਿੰਘ ਸਿੱਧੂ ਅੱਜ ਕਰਨ ਕੀ ਜਾ ਰਿਹਾ। ਇਸੇ ਤੇ ਹੀ ਬਹੁਤ ਅਹਿਮ ਆਪਾਂ ਗੱਲਬਾਤ ਕਰਨੀ ਹੈ। ਕੱਲ ਦਾ ਟਵੀਟ ਨਵਜੋਤ ਸਿੰਘ ਸਿੱਧੂ ਨੇ ਜਿਹੜਾ ਕੀਤਾ ਕਿ ਅੱਜ ਗਿਆਰਾਂ ਵਜੇ ਪ੍ਰੈਸ ਕਾਨਫਰੰਸ ਕਰਕੇ ਇੱਕ ਅਹਿਮ ਆਪਣੀ ਜ਼ਿੰਦਗੀ ਦਾ ਪੰਨਾ ਖੋਲ੍ਹਣ ਜਾ ਰਹੇ ਨੇ, ਪਲਟਣ ਜਾ ਰਹੇ ਨੇ। ਉਹਦੇ ਤੋਂ ਬਾਅਦ ਸਵਾਲ ਪੈਦਾ ਹੋਇਆ ਕਿ ਨਵਜੋਤ ਸਿੰਘ ਸਿੱਧੂ ਆਖਰ ਕਰਨ ਕੀ ਜਾ ਰਹੇ ਆ? ਕਿਤੇ ਕੋਈ ਨਵਜੋਤ ਸਿੰਘ ਸਿੱਧੂ ਸਿਆਸੀ ਫੈਸਲਾ ਤਾਂ ਨਹੀਂ ਲੈਣ ਲੱਗੇ? ਕਿ ਕੋਈ ਪਾਰਟੀ ਛੱਡ ਕੇ ਕਿਸੇ ਪਾਰਟੀ ਨੂੰ ਜੁਆਇਨ ਤਾਂ ਨਹੀਂ ਕਰਨ ਲੱਗੇ? ਇਸ ਤੇ ਬਹੁਤ ਅਹਿਮ ਜਿਹੜੀ ਆਪਾਂ ਗੱਲਬਾਤ ਕਰਨੀ ਹੈ। ਨਾਲ ਹੀ ਨਾਲ ਚਰਚਾ ਜਿਹੜੀ ਆ ਕਰਨੀ ਹੈ ਕਿ Aam Aadmi Party ਦਾ ਇੱਕ ਵਿਧਾਇਕ ਦਿੱਲੀ ਜਾਂਦਾ, ਇੱਕ ਨੋਟ ਲੈ ਕੇ ਜਾਂਦਾ ਔਰ ਅਰਵਿੰਦ ਕੇਜਰੀਵਾਲ ਨੂੰ ਦਿੰਦਾ। ਉਸ ਨੋਟ ਤੋਂ ਬਾਅਦ Bhagwant Maan ਦੇ ਉੱਪਰ ਬਹੁਤ ਵੱਡੇ ਜਿਹੜੇ ਆ ਸਵਾਲ ਖੜੇ ਹੋਏ ਆ। Bhagwant Maan ਦੀ ਮੁੱਖ ਮੰਤਰੀਸ਼ਿਪ ਨੂੰ ਲੈ ਕੇ ਬਹੁਤ ਵੱਡੇ ਜਿਹੜੇ ਆ, ਸੀਐਮਸ਼ਿਪ ਨੂੰ ਲੈ ਕੇ ਬਹੁਤ ਵੱਡੇ ਸਵਾਲ ਜਿਹੜੇ ਆ ਉਹ ਖੜੇ ਹੋਏ ਆ। ਔਰ ਆਖਰ ਉਸ ਨੋਟ ਦੇ ਉੱਤੇ ਇਹੋ ਜਿਹਾ ਕੀ ਲਿਖਿਆ ਹੈ ਜਿਹਦੇ ਤੋਂ ਬਾਅਦ ਸਵਾਲ ਖੜੇ ਹੋਏ, ਭੜਥੂ ਜਿਹੜਾ ਉਹ ਮਚ ਗਿਆ। ਇਸ ਤੇ ਬਹੁਤ ਅਹਿਮ ਜਿਹੜੀ ਗੱਲ ਕਰਨੀ ਹੈ। ਨਾਲ ਹੀ ਨਾਲ ਗੱਲ ਕਰਨੀ ਹੈ ਕਿ ਜਿਹੜੀ ਇਹਨਾਂ ਦਿਨਾਂ ਦੇ ਵਿੱਚ ਜ਼ਿਆਦਾ ਲੜਾਈ ਜਿਹੜੀ ਆ ਉਹ ਛਿੜ ਗਈ ਆ ਪੰਜਾਬ ਅਤੇ ਹਰਿਆਣੇ ਦੇ ਵਿਚਕਾਰ ਪਾਣੀ ਨੂੰ ਲੈ ਕੇ, ਉਹ ਕਿਉਂ ਛਿੜੀ ਹੈ? ਜਦ ਕਿ ਪਾਕਿਸਤਾਨ ਦਾ ਵੀ ਪਾਣੀ ਭਾਰਤ ਨੇ ਬੰਦ ਕੀਤਾ ਔਰ ਪੰਜਾਬ ਦੇ ਦੋ ਸੂਬਿਆਂ, ਪੰਜਾਬ ਦੇ ਹਰਿਆਣਾ ਅਤੇ ਜੇ ਗੱਲ ਕਰੀਏ ਤਾਂ ਪੰਜਾਬ ਦੇ ਵਿਚਕਾਰ ਜਿਹੜੀ ਲੜਾਈ ਛਿੜੀ ਹੈ ਤਾਂ ਉਹ ਕਿਉਂ ਛਿੜੀ ਹੈ, ਇਸ ਤੇ ਵੀ ਬਹੁਤ ਜਿਹੜੀ ਅਸੀਂ ਅਹਿਮ ਗੱਲਬਾਤ ਕਰਨੀ ਹੈ ਕਿ ਇਹਦੇ ਪਿੱਛੇ ਕੋਈ ਸਿਆਸੀ ਗੱਲ ਹੈ ਜਾਂ ਹਰਿਆਣਾ ਸੀਐਮ ਦੇ ਪੰਜਾਬ ਦੇ ਵਿੱਚ ਜ਼ਿਆਦਾ ਵੱਜ ਰਹੇ ਗੇੜਿਆਂ ਦੇ ਕਰਕੇ ਸਭ ਕੁਝ ਹੋ ਰਿਹਾ। ਬਹੁਤ ਅਹਿਮ ਜਿਹੜੀ ਅਸੀਂ ਗੱਲ ਕਰਨੀ ਹੈ। ਪਰ ਸ਼ੁਰੂਆਤ ਜਿਹੜੀ ਹੈ ਨਾ ਮੈਂ ਉਹ ਨਵਜੋਤ ਸਿੰਘ ਸਿੱਧੂ ਹੋਰਾਂ ਵਾਲੀ ਖਬਰ ਤੋਂ ਜਿਹੜੀ ਹੈ ਉਹ ਕਰੂੰਗਾ। ਕੱਲ ਨਵਜੋਤ ਸਿੰਘ ਸਿੱਧੂ ਇੱਕ ਅਚਾਨਕ ਟਵੀਟ ਕਰ ਦਿੰਦੇ ਆ, ਕਿਉਂਕਿ ਨਵਜੋਤ ਸਿੰਘ ਸਿੱਧੂ ਪਿਛਲੇ ਲੰਬੇ ਸਮੇਂ ਤੋਂ ਪੰਜਾਬ ਦੀ ਐਕਟਿਵ ਪੋਲਿਟਿਕਸ ਦੇ ਵਿੱਚੋਂ ਪਾਸੇ ਨੇ ਔਰ ਉਹ ਲਗਾਤਾਰ ਆਪਣੇ ਕੰਮਕਾਜ ਦੇ ਵਿੱਚ, ਪੁਰਾਣੇ ਕੰਮਕਾਜ ਦੇ ਵਿੱਚ ਰੁੱਝੇ ਹੋਏ ਆ। ਪਹਿਲਾਂ ਆਪਣੀ ਪਹਿਲਾਂ ਜੇਲ੍ਹ ਰਹੇ, ਫਿਰ ਆਪਣੀ ਪਤਨੀ ਦੇ ਇਲਾਜ ਦੇ ਵਿੱਚ ਰਹੇ ਕਿਉਂਕਿ ਬਹੁਤ ਜ਼ਰੂਰੀ ਸੀਗਾ, ਔਰ ਉਸ ਤੋਂ ਬਾਅਦ ਹੁਣ ਆਪਣੇ ਕੰਮਕਾਜ ਦੇ ਵਿੱਚ ਉਹ ਲਗਾਤਾਰ ਵਿਅਸਤ ਹੈ ਔਰ ਕਮੈਂਟਰੀ ਦੇ ਵਿੱਚ, ਐਡਸ ਦੇ ਵਿੱਚ, ਜਿਹਨੂੰ ਆਪਾਂ ਮਸ਼ਹੂਰੀਆਂ ਵੀ ਕਹਿ ਦਿੰਦੇ ਆ, ਉਹਦੇ ਵਿੱਚ ਲਗਾਤਾਰ ਉਹ ਆਪਣੇ ਕੰਮਕਾਜ ਦੇ ਵਿੱਚ ਵਿਅਸਤ ਹੈਗੇ ਆ ਔਰ ਐਕਟਿਵ ਪੋਲਿਟਿਕਸ ਦੇ ਵਿੱਚੋਂ ਬਿਲਕੁਲ ਪਾਸੇ ਸੀ ਪੰਜਾਬ ਦੇ ਵਿੱਚ। ਤਾਂ ਕੱਲ ਉਹਨਾਂ ਦਾ ਅਚਾਨਕ ਇੱਕ ਟਵੀਟ ਆ ਜਾਂਦਾ ਜਿਹਦੇ ਵਿੱਚ ਉਹ ਲਿਖਦੇ ਆ ਕਿ ਕੱਲ ਗਿਆਰਾਂ ਵਜੇ, ਭਾਵ ਅੱਜ ਅੱਜ ਗਿਆਰਾਂ ਵਜੇ, ਹੁਣ ਤੋਂ ਕੁਝ ਹੀ ਸਮਾਂ ਬਾਅਦ ਜਦੋਂ ਅਸੀਂ ਪ੍ਰੋਗਰਾਮ ਕਰਦੇ ਹਾਂ ਕਰ ਰਹੇ ਹਾਂ, ਉਦੋਂ ਤੋਂ ਦੋ ਘੰਟੇ ਬਾਅਦ ਇੱਕ ਪ੍ਰੈਸ ਕਾਨਫਰੰਸ ਗਿਆਰਾਂ ਵਜੇ ਜਿਹਨੂੰ ਸੰਬੋਧਨ ਨਵਜੋਤ ਸਿੰਘ ਸਿੱਧੂ ਨੇ ਕਰਨਾ ਹੈ। ਤਾਂ ਕਹਿੰਦੇ ਆ ਕਿ ਮੈਂ ਗਿਆਰਾਂ ਵਜੇ ਪ੍ਰੈਸ ਕਾਨਫਰੰਸ ਆਪਣੇ ਅੰਮ੍ਰਿਤਸਰ ਵਾਲੀ ਰਿਹਾਇਸ਼ ਤੇ ਕਰੂੰਗਾ, ਸਾਰੇ ਪੱਤਰਕਾਰ ਸਾਥੀ ਇਹਦੇ ਵਿੱਚ ਇਨਵਾਈਟਡ ਨੇ। ਔਰ ਨਾਲ ਹੀ ਉਹਨਾਂ ਨੇ ਇਹ ਗੱਲ ਕਹੀ ਕਿ ਮੈਂ ਆਪਣੀ ਜ਼ਿੰਦਗੀ ਦਾ ਇੱਕ ਅਹਿਮ ਪੰਨਾ ਜਿਹੜਾ ਉਹ ਪਲਟਣ ਜਾ ਰਿਹਾ, ਮੈਂ ਅਹਿਮ ਜ਼ਿੰਦਗੀ ਦਾ ਪੰਨਾ ਜਿਹੜਾ ਉਹ ਖੋਲਣ ਜਾ ਰਿਹਾ। ਇਹ ਜਿਹੜੀ ਉਹਨਾਂ ਨੇ ਗੱਲ ਕਹੀ ਹੈ। ਤਾਂ ਉਸ ਤੋਂ ਬਾਅਦ ਬੜੀ ਸਿਆਸੀ ਹਲਚਲ ਪੈਦਾ ਹੋ ਗਈ, ਕਿਉਂਕਿ ਸਭ ਨੂੰ ਪਤਾ ਹੈ ਕਿ ਸਾਡੀਆਂ ਵੀ ਨਜ਼ਦੀਕੀਆਂ ਨਵਜੋਤ ਸਿੰਘ ਸਿੱਧੂ ਹੋਰਾਂ ਦੇ ਨਾਲ, ਹੈਗੀਆਂ ਨੇ, ਚੰਗਾ ਰਿਸ਼ਤਾ ਉਹਨਾਂ ਦੇ ਨਾਲ ਐਜ਼ ਅ ਜਰਨਲਿਸਟ ਦੇ ਤੌਰ ਤੇ ਔਰ ਪਰਿਵਾਰਕ ਤੌਰ ਤੇ ਵੀ ਉਹਨਾਂ ਦੇ ਨਾਲ ਹੈਗਾ ਵਧੀਆ ਮੇਰਾ ਰਿਸ਼ਤਾ। ਔਰ ਬਹੁਤ ਸਾਰੇ ਲੋਕਾਂ ਨੇ ਮੈਨੂੰ ਵੀ ਫੋਨ ਲਾਏ ਕਿ ਭਾਈ ਆਖਰ ਕਰ ਕੀ ਰਿਹਾ ਨਵਜੋਤ ਸਿੰਘ ਸਿੱਧੂ। ਲੋਕਾਂ ਦੇ ਮਨਾਂ ਦੇ ਅੰਦਰ ਸਵਾਲ ਜਿਹੜਾ ਉਹ ਪੈਦਾ ਹੋ ਗਿਆ ਸੀ ਕਿ ਕਿਤੇ ਨਵਜੋਤ ਸਿੰਘ ਸਿੱਧੂ ਕੋਈ ਸਿਆਸੀ ਫੈਸਲਾ ਤਾਂ ਨਹੀਂ ਲੈਣ ਜਾ ਰਹੇ, ਕਿਤੇ ਨਵਜੋਤ ਸਿੰਘ ਸਿੱਧੂ ਕਾਂਗਰਸ ਛੱਡਣ ਦਾ ਤਾਂ ਨਹੀਂ ਫੈਸਲਾ ਕਰ ਲੈਣਗੇ, ਕਿਤੇ ਨਵਜੋਤ ਸਿੰਘ ਸਿੱਧੂ ਕੋਈ ਹੋਰ ਪਾਰਟੀ ਜੁਆਇਨ ਕਰਨ ਦਾ ਤਾਂ ਨਹੀਂ ਕੱਲ੍ਹ ਨੂੰ ਫੈਸਲਾ ਕਰ ਲੈਣਗੇ। ਇਹ ਸਵਾਲ ਲੋਕਾਂ ਦੇ ਮਨਾਂ ਦੇ ਅੰਦਰ ਉਸ ਟਵੀਟ ਤੋਂ ਬਾਅਦ ਜਿਹੜਾ ਉਹ ਘਰ ਕਰ ਗਿਆ ਸੀਗਾ। ਤਾਂ ਹੁਣ ਅਸਲ ਦੇ ਵਿੱਚ ਗੱਲ ਕੀ ਹੈ, ਜਿਹੜੀਆਂ ਨਵਜੋਤ ਸਿੰਘ ਸਿੱਧੂ ਦੀਆਂ ਮੌਜੂਦਾ ਐਕਟੀਵਿਟੀਆਂ ਨੇ ਔਰ ਬਿਲਕੁਲ ਪਾਸੇ ਨੇ ਉਹ ਐਕਟਿਵ ਪੋਲਿਟਿਕਸ ਦੇ ਵਿੱਚੋਂ, ਦੂਜੇ ਬੰਨੇ ਜੇ ਆਪਾਂ ਪੰਜਾਬ ਦੀ ਪੋਲਿਟਿਕਸ ਨੂੰ ਲੈ ਕੇ ਜੇ ਗੱਲ ਕਰੀਏ, ਜੇ ਅੱਜ ਦੀਆਂ ਪੋਲੀਟੀਕਲ ਐਕਟੀਵਿਟੀਆਂ ਨਵਜੋਤ ਸਿੰਘ ਸਿੱਧੂ ਦੀਆਂ ਔਰ ਪੰਜਾਬ ਦੀ ਸਿਆਸਤ ਦੀਆਂ ਪਰਿਸਥਿਤੀਆਂ ਨੂੰ ਜੇ ਆਪਾਂ ਦੋਨਾਂ ਨੂੰ ਮਿਲਾ ਕੇ ਘੋਖੀਏ, ਤਾਂ ਅੱਜ ਦੀ ਘੜੀ ਦੇ ਵਿੱਚ ਨਵਜੋਤ ਸਿੰਘ ਸਿੱਧੂ ਦਾ ਕੋਈ ਸਿਆਸੀ ਫੈਸਲਾ ਲੈਣ ਦਾ ਤੁਕ ਜਿਹੜਾ ਉਹ ਬਣਦਾ ਤਾਂ ਹੈ ਨਹੀਂ। ਔਰ ਅੱਜ ਉਹ ਟਾਈਮ ਨਵਜੋਤ ਸਿੰਘ ਸਿੱਧੂ ਦੇ ਪੱਖੋਂ ਔਰ ਪੰਜਾਬ ਦੀ ਸਿਆਸਤ ਦੇ ਪੱਖੋਂ ਅੱਜ ਦੀ ਘੜੀ ਕੋਈ ਸਿਆਸੀ ਫੈਸਲਾ ਲੈਣ ਵਾਲਾ ਕੋਈ ਟਾਈਮ ਜਿਹੜਾ ਉਹ ਲੱਗ ਨਹੀਂ ਰਿਹਾ, ਜਿਹਦੇ ਤੋਂ ਲੱਗਦਾ ਹੈ ਕਿ ਨਵਜੋਤ ਸਿੰਘ ਸਿੱਧੂ ਜਿਹੜੇ ਕੋਈ ਸਿਆਸੀ ਫੈਸਲਾ ਹੋ ਸਕਦਾ ਕਿ ਸ਼ਾਇਦ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਨਾ ਲੈਣ। ਪਰ ਨਵਜੋਤ ਸਿੰਘ ਸਿੱਧੂ ਹੈ, ਕੁਝ ਵੀ ਜਿਹੜਾ ਉਹ ਕਰ ਸਕਦੇ ਆ, ਕਿਸੇ ਵੀ ਵੇਲੇ ਕਰ ਸਕਦੇ ਆ, ਕਰ ਵੀ ਸਕਦੇ ਆ। ਪਰ ਗੱਲ ਇਹ ਹੈ ਵੀ ਹਾਲ ਦੀ ਘੜੀ ਜੇ ਆਪਾਂ ਸਿਆਸਤ ਦੇ ਪੱਖੋਂ ਦੇਖੀਏ ਪੰਜਾਬ ਦੀ ਔਰ ਨਵਜੋਤ ਸਿੰਘ ਸਿੱਧੂ ਦੀ ਮੌਜੂਦਾ ਸਿਆਸਤ ਨੂੰ ਦੇਖੀਏ, ਤਾਂ ਅੱਜ ਦੀ ਘੜੀ ਲੱਗਦਾ ਨਹੀਂ ਕੋਈ ਸਿਆਸਤ ਵਾਲਾ ਕੋਈ ਫੈਸਲਾ ਨਵਜੋਤ ਸਿੰਘ ਸਿੱਧੂ ਲੈ ਸਕਦੇ ਆ। ਪਰ ਦੂਜੇ ਪਾਸੇ ਇਹ ਵੀ ਹੈ ਕਿ ਜਿਵੇਂ ਕਾਫੀ ਵੱਡੀ ਹਾਈਪ ਕ੍ਰੀਏਟ ਕੀਤੀ ਗਈ ਸੀ ਮੈਡਮ ਨਵਜੋਤ ਕੌਰ ਸਿੱਧੂ ਦੇ ਕੈਂਸਰ ਦੇ ਇਲਾਜ ਤੋਂ ਬਾਅਦ, ਆਪਾਂ ਦੇਖਿਆ ਕਿ ਨਵਜੋਤ ਸਿੰਘ ਸਿੱਧੂ ਨੇ ਦੋ ਤਿੰਨ ਪ੍ਰੈਸ ਕਾਨਫਰੰਸਾਂ ਬੈਕ ਟੂ ਬੈਕ ਜਿਹੜੀਆਂ ਉਹ ਕੀਤੀਆਂ, ਕਾਫੀ ਉਹਦੇ ਤੇ ਹਾਈਪ ਵੀ ਕ੍ਰੀਏਟ ਕੀਤੀ ਗਈ। ਆ ਇੱਕ ਦੋ ਦਿਨ ਪਹਿਲਾਂ ਹੀ ਜਾ ਕੇ ਉਹ ਡਾਕਟਰ ਤੋਂ ਫਿਰ ਨਵਜੋਤ ਸਿੰਘ ਨਵਜੋਤ ਸਿੰਘ ਸਿੱਧੂ ਆਪਣੀ ਪਤਨੀ ਦੇ ਇਲਾਜ ਲਈ ਦੁਬਾਰਾ ਗਏ ਸੀ ਔਰ ਪਤਾ ਲੱਗਿਆ ਕਿ ਫਿਰ ਕੋਈ ਵਧੀਆ ਜਿਹੜੀਆਂ ਗੱਲਾਂ ਹੋਈਆਂ ਨੇ, ਮੈਡਮ ਨਵਜੋਤ ਸਿੰਘ ਸਿੱਧੂ ਨੂੰ ਨਵਜੋਤ ਕੌਰ ਸਿੱਧੂ ਨੂੰ ਰਾਹਤ ਜਿਹੜੀ ਆ ਉਹ ਕਾਫੀ ਮਿਲੀ ਹੈ, ਰਿਪੋਰਟਾਂ ਕਹਿੰਦੇ ਆ ਕਿ ਠੀਕ ਆਈਆਂ ਨੇ। ਔਰ ਹੋ ਸਕਦਾ ਕਿ ਉਹਦੇ ਤੇ ਕੋਈ ਕਰਨੀ ਹੋਵੇ, ਹੋ ਸਕਦਾ ਹੈ ਕੋਈ ਆਪਣੇ ਕੈਰੀਅਰ ਦੇ ਸੰਬੰਧੀ, ਟੀਵੀ ਟੈਲੀਵਿਜ਼ਨ ਕੈਰੀਅਰ ਦੇ ਸੰਬੰਧੀ ਕੋਈ ਉਹਨਾਂ ਨੇ ਖਬਰ ਜਿਹੜੀ ਆ ਉਹ ਲੈ ਕੇ ਆਉਣੀ ਹੋਵੇ, ਜਾਂ ਕੋਈ ਨਵੀਂ ਉਸੇ ਕੈਰੀਅਰ ਨਾਲ ਸੰਬੰਧਿਤ ਕੋਈ ਜਿਹੜੀ ਆ ਉਹ ਸ਼ੁਰੂਆਤ ਕਰਨੀ ਹੋਵੇ, ਇਹਦੇ ਤੇ ਜਿਹੜੀ ਆ ਉਹ ਗੱਲ ਜ਼ਿਆਦਾ ਹੋ ਸਕਦੀ ਹੈ। ਬਹੁਤ ਸਾਰੇ ਲੋਕ ਇਹੋ ਜਿਹੇ ਵੀ ਸੋਚਦੇ ਆ ਕਿ ਭਾਈ ਹਾਈਪ ਕ੍ਰੀਏਟ ਜਿਹੜੀ ਆ ਉਹ ਜ਼ਿਆਦਾ ਹੋ ਗਈ ਹੈ, ਹੋ ਸਕਦਾ ਹੈ ਕਿ ਪ੍ਰੈਸ ਕਾਨਫਰੰਸ ਹੋਣ ਤੋਂ ਬਾਅਦ ਉਸ ਲੈਵਲ ਦੀ ਗੱਲ ਨਾ ਹੋਵੇ ਜਿੰਨੀ ਹਾਈਪ ਜਿਹੜੀ ਆ ਉਹ ਕ੍ਰੀਏਟ ਹੋ ਗਈ ਹੈ। ਕਿਉਂਕਿ ਹਾਈਪ ਕ੍ਰੀਏਟ ਇਸ ਕਰਕੇ ਹੋਈ ਹੈ ਕਿ ਨਵਜੋਤ ਸਿੰਘ ਸਿੱਧੂ ਜਿਹੜੇ ਇੱਕ ਸਿਆਸੀ ਆਦਮੀ ਨੇ, ਵੱਡੀ ਟੈਲੀਵਿਜ਼ਨ ਪਰਸਨੈਲਿਟੀ ਨੇ, ਵੱਡੇ ਭਾਰਤ ਦੇ ਲੀਡਰ ਨੇ, ਔਰ ਉਹਨਾਂ ਦੀ ਜਿਹੜੀ ਐਕਟਿਵ ਸਿਆਸਤ ਹੈ ਇਸ ਵਕਤ ਉਹ ਬਿਲਕੁਲ ਬੰਦ ਹੋਈ ਪਈ ਹੈ ਔਰ ਇਸ ਕਰਕੇ ਲੋਕਾਂ ਨੂੰ ਸ਼ਾਇਦ ਐਂ ਲੱਗਦਾ ਕਿ ਨਵਜੋਤ ਸਿੰਘ ਸਿੱਧੂ ਕੋਈ ਨਾ ਕੋਈ ਵੱਡਾ ਪੈਂਤੜਾ, ਨਵਜੋਤ ਸਿੰਘ ਸਿੱਧੂ ਕੋਈ ਨਾ ਕੋਈ ਕੋਈ ਵੱਡਾ ਸਿਆਸੀ ਫੈਸਲਾ ਜਿਹੜਾ ਉਹ ਲੈ ਸਕਦੇ ਆ। ਇਸ ਕਰਕੇ ਹਾਈਪ ਕ੍ਰੀਏਟ ਜਿਹੜੀ ਆ ਉਹ ਜ਼ਿਆਦਾ ਹੋ ਗਈ ਹੈ। ਪਰ ਜੇ ਨਵਜੋਤ ਸਿੰਘ ਸਿੱਧੂ ਕੋਈ ਹੋਰ ਫੈਸਲਾ ਜਿਹੜਾ ਉਹ ਕਰਦੇ ਆ, ਤਾਂ ਹੋ ਸਕਦਾ ਉਹ ਲੋਕ ਜਿਹੜੇ ਸਿਆਸੀ ਪੱਖੋਂ ਫੈਸਲੇ ਦੀ ਵੇਟ ਕਰ ਰਹੇ ਆ, ਉਹ ਲੋਕ ਸ਼ਾਇਦ ਇਹ ਕਹਿ ਦੇਣ ਕਿ ਲਓ ਜੀ, ਅਸੀਂ ਤਾਂ ਸੋਚਿਆ ਕੁਝ ਹੋਰ ਸੀ, ਹੋ ਕੁਝ ਹੋਰ ਗਿਆ। ਤਾਂ ਜ਼ਿਆਦਾ ਚਾਂਸਸ ਇਹੀ ਲੱਗਦੇ ਆ ਕਿ ਹੋ ਸਕਦਾ ਹੈ ਕਿ ਸਿਆਸੀ ਫੈਸਲਾ ਨਾ ਹੋਵੇ। ਮੈਂ ਫਿਰ ਕਹਿ ਰਿਹਾ ਕਿ ਨਵਜੋਤ ਸਿੰਘ ਸਿੱਧੂ ਦਾ ਨਵਜੋਤ ਸਿੰਘ ਸਿੱਧੂ ਹੈ, ਉਹ ਕੁਝ ਵੀ ਕਰ ਸਕਦੇ ਆ, ਕਿਸੇ ਵੀ ਵੇਲੇ ਕਰ ਸਕਦੇ ਆ, ਪਰ ਹਾਲ ਦੀ ਘੜੀ ਕੋਈ ਸਿਆਸੀ ਫੈਸਲਾ ਲੈਣ ਵਾਲੀ ਤੁਕ ਜਿਹੜੀ ਆ ਉਹ ਬਣਦੀ ਨਹੀਂ। ਔਰ ਹੋ ਸਕਦਾ ਹੈ ਕਿ ਕਿਸੇ ਆਪਣੇ ਕੈਰੀਅਰ ਨਾਲ ਸੰਬੰਧਿਤ, ਆਪਣੇ ਕਿਸੇ ਫੀਲਡ ਦੇ ਨਾਲ ਸੰਬੰਧਿਤ, ਆਪਣੇ ਟੈਲੀਵਿਜ਼ਨ ਇੰਡਸਟਰੀ ਦੇ ਨਾਲ ਸੰਬੰਧਿਤ ਜਾਂ ਕੋਈ ਨਾ ਕੋਈ ਫੈਸਲਾ ਜਿਹੜਾ ਇਹੋ ਜਿਹਾ ਲੈ ਸਕਦੇ ਆ ਤੇ ਜਿਹੜਾ ਨਵੀਂ ਸ਼ੁਰੂਆਤ ਕੋਈ ਹੋਵੇ। ਜਾਂ ਫਿਰ ਇਹ ਵੀ ਹੈ ਕਿ ਹੋ ਸਕਦਾ ਹੈ ਕਿ ਜਿਵੇਂ ਨਵਜੋਤ ਕੌਰ ਸਿੱਧੂ ਹੋਰਾਂ ਦੇ ਇਲਾਜ ਨੂੰ ਲੈ ਕੇ ਪਿਛਲੇ ਦਿਨਾਂ ਦੇ ਵਿੱਚ ਆਪਾਂ ਗੱਲਾਂ ਬਾਤਾਂ ਕੀਤੀਆਂ, ਉਹਨਾਂ ਲਈ ਉਹਨਾਂ ਨਾਲ ਸੰਬੰਧਿਤ ਵੀ ਇੱਕ ਚੰਗੀ ਜਿਹੜੀ ਗੱਲ ਹੋਈ ਆ। ਪਰ ਇਹ ਗੱਲ ਜ਼ਰੂਰ ਹੈ ਕਿ ਸਿਆਸੀ ਤੌਰ ਤੇ ਉਹ ਲਗਾਤਾਰ ਇਹ ਕਹਿ ਰਹੇ ਆ ਕਿ ਮੈਂ ਰਾਹੁਲ ਗਾਂਧੀ ਦੇ ਨਾਲ, ਪ੍ਰਿਯੰਕਾ ਗਾਂਧੀ ਦੇ ਨਾਲ, ਕਾਂਗਰਸ ਦੇ ਨਾਲ ਲਗਾਤਾਰ ਇਹ ਗੱਲਾਂ ਕਹਿ ਰਹੇ ਆ। ਔਰ ਇਹ ਵੀ ਗੱਲ ਪੱਕੀ ਹੈ ਕਿ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਸਿਆਸੀ ਸਵਾਲ ਨਵਜੋਤ ਸਿੰਘ ਸਿੱਧੂ ਨੂੰ ਜ਼ਰੂਰ ਹੋਣਗੇ। ਔਰ ਗੱਲ ਇਹ ਹੈ ਕਿ ਜੇ ਸਿਆਸਤ ਤੇ ਸੰਬੰਧਿਤ ਕੋਈ ਫੈਸਲਾ ਨਾ ਹੋਇਆ ਤੇ ਜੇ ਫਿਰ ਵੀ ਸਿਆਸੀ ਸਵਾਲ ਹੋਏ, ਤਾਂ ਫਿਰ ਨਵਜੋਤ ਸਿੰਘ ਸਿੱਧੂ ਨੂੰ ਆਪਾਂ ਸਭ ਜਾਣਦੇ ਹਾਂ ਕਿ ਸਵਾਲਾਂ ਦੀਆਂ ਬਾਉਂਸਰਾਂ ਤੋਂ ਬਚਣਾ ਆਉਂਦਾ ਹੈ ਕਿ ਕਿਵੇਂ ਉਹਨਾਂ ਨੇ ਬਚਣਾ। ਤਾਂ ਉਹਨਾਂ ਨੇ ਸਵਾਲ ਹੀ ਉਹ ਲੈਣਾ ਹੈ ਕਿ ਜਿਹੜਾ ਉਹਨਾਂ ਨੂੰ ਮਨ ਭਾਉਂਦਾ ਹੋਵੇ, ਉਹਨਾਂ ਨੇ ਜਵਾਬ ਹੀ ਉਸੇ ਦਾ ਦੇਣਾ ਹੈ ਤੇ ਉਹਨਾਂ ਨੂੰ ਬੜਾ ਬਾਖੂਬੀ ਤਰੀਕੇ ਦੇ ਨਾਲ ਸਿਆਸੀ ਬਾਉਂਸਰਾਂ ਤੋਂ ਜਿਹੜਾ ਉਹ ਬਚਣਾ ਆਉਂਦਾ ਹੈ। ਤਾਂ ਦੇਖਦੇ ਹਾਂ ਕਿ ਨਵਜੋਤ ਸਿੰਘ ਸਿੱਧੂ ਜਿਹੜੇ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਕੀ ਵੱਡਾ ਜਿਹੜਾ ਉਹ ਖੁਲਾਸਾ ਕਰਨ ਜਾ ਰਹੇ ਆ, ਕੀ ਕੁਝ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਹੋਣ ਜਾ ਰਿਹਾ। ਪਰ ਸਿਆਸਤ ਪੱਖੋਂ ਸਿਆਸੀ ਫੈਸਲਾ ਜਿਹੜਾ ਮੈਨੂੰ ਲੱਗਦਾ ਹੈ ਕਿ ਉਹ ਸ਼ਾਇਦ ਨਾ ਆਵੇ, ਇਹ ਹਾਲ ਦੀ ਘੜੀ ਜਿਹੜੀ ਆ ਉਹ ਹੈਗੀ ਆ ਗੱਲ, ਪਰ ਬਾਕੀ ਦੇਖਦੇ ਹਾਂ ਕਿ ਕੁਝ ਵੀ ਹੋ ਸਕਦਾ। ਅਗਲੀ ਖਬਰ ਜੇ ਆਪਾਂ ਲੈ ਲਈਏ, ਅਗਲੀ ਖਬਰ ਵੀ ਜਿਹੜੀ ਉਹ ਬੜੀ ਅਹਿਮ ਹੈ। Aam Aadmi Party ਦੇ ਵਿਧਾਇਕ ਨੇ ਬਠਿੰਡਾ ਸ਼ਹਿਰੀ ਤੋਂ jagroop singh ਗਿੱਲ, ਉਹ ਅਰਵਿੰਦ ਕੇਜਰੀਵਾਲ ਦੇ ਨਾਲ ਦਿੱਲੀ ਜਾ ਕੇ ਜਿਹੜਾ ਉਹ ਮੁਲਾਕਾਤ ਕਰਕੇ ਆਏ ਆ ਔਰ ਇੱਕ ਨੋਟ ਜਿਹੜਾ ਉਹ ਲੈ ਕੇ ਗਏ ਆ। ਔਰ ਉਸ ਨੋਟ ਤੋਂ ਬਾਅਦ, ਜਿਹਨੂੰ ਆਪਾਂ ਪਾਲਿਸੀ ਨੋਟ ਵੀ ਜਿਹੜਾ ਉਹ ਕਹਿ ਸਕਦੇ ਹਾਂ, ਉਹ ਨੋਟ ਜਿਹੜੇ ਉਹ ਲੈ ਕੇ ਗਏ ਆ ਔਰ ਉਸ ਨੋਟ ਤੋਂ ਬਾਅਦ Bhagwant Maan ਦੇ ਉੱਪਰ ਬਹੁਤ ਵੱਡੇ ਜਿਹੜੇ ਉਹ ਸਵਾਲ ਖੜੇ ਹੋਏ ਆ। ਆਖਰ ਉਹ ਨੋਟ ਦੇ ਵਿੱਚ ਇਹੋ ਜਿਹਾ ਕੀ ਲੈ ਕੇ ਗਏ ਜਿਹਦੇ ਤੋਂ ਬਾਅਦ Bhagwant Maan ਤੇ ਸਵਾਲ ਖੜੇ ਹੋ ਗਏ ਆ? ਦੱਸ ਦਈਏ ਕਿ ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਦੇ ਨਾਲ jagroop ਸਿੰਘ ਗਿੱਲ ਹੋਰਾਂ ਨੇ ਜਿਹੜੀ ਆ ਉਹ ਮੁਲਾਕਾਤ ਕੀਤੀ ਹੈ ਔਰ ਸ਼ਹਿਰਾਂ ਦੀਆਂ ਮੁਸ਼ਕਲਾਂ ਦੇ ਮੱਦੇਨਜ਼ਰ ਇੱਕ ਪਾਲਿਸੀ ਨੋਟ ਜਿਹੜਾ ਉਹ ਵਿਧਾਇਕ jagroop ਸਿੰਘ ਗਿੱਲ ਹੋਰਾਂ ਨੇ ਅਰਵਿੰਦ ਕੇਜਰੀਵਾਲ ਨੂੰ ਦਿੱਤਾ ਹੈ। ਔਰ ਪੰਜਾਬ ਦੇ ਕਹਿੰਦੇ ਲਟਕ ਰਹੇ ਸ਼ਹਿਰਾਂ ਦੇ ਲੰਬੇ ਸਮੇਂ ਤੋਂ ਮੁੱਦਿਆਂ ਦੇ ਲਈ ਇੱਕ ਹੱਲ ਦੇ ਲਈ ਜਿਹੜਾ ਉਹ ਸੁਝਾਅ ਨੋਟ ਜਿਹੜਾ ਪਾਲਿਸੀ ਨੋਟ ਜਿਹੜਾ ਉਹ ਅਰਵਿੰਦ ਕੇਜਰੀਵਾਲ ਨੂੰ ਦਿੱਤਾ ਹੈਗਾ। ਔਰ ਅੱਗੇ ਕਹਿੰਦੇ ਆ ਕਿ ਕੇਜਰੀਵਾਲ ਨੇ ਇਹ ਪਾਲਿਸੀ ਨੋਟ ਸੂਬਾ ਸਰਕਾਰ ਨੂੰ ਵੀ ਭੇਜ ਦਿੱਤਾ, ਜਿਹੜਾ ਜਗਰੂਪ ਸਿੰਘ ਗਿੱਲ ਹੋਰਾਂ ਨੇ ਦਿੱਤਾ ਸੀਗਾ। ਔਰ ਕਹਿੰਦੇ ਆ ਕਿ ਗਿੱਲ ਨੇ ਨੋਟ ਵਿੱਚ ਕਿਹਾ ਕਿ ਸ਼ਹਿਰਾਂ ਵਿੱਚ ਕਰੀਬ ਸੱਤਰ ਫੀਸਦੀ ਘਰਾਂ ਤੇ ਦੁਕਾਨਾਂ ਦੀਆਂ ਇਮਾਰਤਾਂ ਉਸਾਰੀ ਸਮੇਂ ਬਿਲਡਿੰਗ ਬਾਇਲਾਜ਼ ਦੀ ਅਣਦੇਖੀ ਹੋਈ ਹੈ, ਯਾਨੀ ਕਿ ਗੈਰ ਕਾਨੂੰਨੀ ਬਣੀਆਂ ਨੇ। ਇਹ ਇਹ ਇਮਾਰਤਾਂ ਕਿਸੇ ਵੀ ਤਰ੍ਹਾਂ ਨਜਾਇਜ਼ ਕਬਜ਼ਾ ਵੀ ਕਹਿੰਦੇ ਇਹਨਾਂ ਦਾ ਨਹੀਂ ਹੈ। ਉਸਾਰੀ ਜ਼ਰੂਰ ਹੋ ਸਕਦਾ ਵੀ ਗਲਤ ਹੈ, ਪਰ ਨਜਾਇਜ਼ ਕਬਜ਼ਾ ਜਿਹੜਾ ਉਹ ਨਹੀਂ ਹੈ। ਉਹਨਾਂ ਸੁਝਾਅ ਦਿੱਤਾ ਹੈ ਕਿ ਯਕਮੁਸ਼ਤ ਸਕੀਮ ਦੇ ਤਹਿਤ ਅਜਿਹੀਆਂ ਇਮਾਰਤਾਂ ਨੂੰ ਰੈਗੂਲਰ ਕੀਤਾ ਜਾਵੇ ਅਤੇ ਲੋਕਾਂ ਤੋਂ ਰੈਗੂਲੇਸ਼ਨ ਜਿਹੜੀ ਆ ਫੀਸ ਉਹ ਵੀ ਕਹਿੰਦੇ ਲਈ ਜਾਵੇ। ਇਮਾਰਤਾਂ ਰੈਗੂਲਰ ਹੋਣ ਦੇ ਨਾਲ ਲੋਕਾਂ ਨੂੰ ਲੋਨ ਦੀ ਸਹੂਲਤ ਕਹਿੰਦੇ ਮਿਲੂਗੀ। ਦੂਜੇ ਨੁਕਤੇ ਵਿੱਚ ਸੁਝਾਅ ਦਿੱਤਾ ਕਿ ਨਗਰ ਟਰਸਟਾਂ ਜਾਂ ਹੋਰਨਾਂ ਸ਼ਹਿਰੀ ਵਿਕਾਸ ਅਥਾਰਟੀਆਂ ਵੱਲੋਂ ਬੂਥਾਂ ਦੇ ਮਾਲਕਾਂ ਨੂੰ ਪਹਿਲੀ ਮੰਜ਼ਿਲ ਦੀ ਜਿਹੜੀ ਉਹ ਮਨਾਹੀ ਹੈ। ਔਰ ਉਹਨਾਂ ਕਿਹਾ ਕਿ ਸਰਕਾਰ ਬੂਥ ਮਾਲਕਾਂ ਨੂੰ ਪਹਿਲੀ ਮੰਜ਼ਿਲ ਦੀ ਉਸਾਰੀ ਦੀ ਪ੍ਰਵਾਨਗੀ ਦੇਵੇ ਤੇ ਬਦਲੇ 'ਚ ਫੀਸ ਵੀ ਜਿਹੜੀ ਆ ਉਹ ਲੈ ਲਵੇ ਉਹਨਾਂ ਤੋਂ। ਉਹਨਾਂ ਤੀਜਾ ਨੁਕਤਾ ਅਦਾਲਤੀ ਲਿਟੀਗੇਸ਼ਨ ਦਾ ਉਠਾਇਆ। ਉਹਨਾਂ ਨੇ ਕਿਹਾ ਕਿ ਸ਼੍ਰੀ ਗਿੱਲ ਨੇ ਕਿਹਾ ਕਿ ਕਲੋਨੀਆਂ ਵਸਾਉਣ ਦੇ ਲਈ ਜ਼ਮੀਨ ਅਕਵਾਇਰ ਬਾਰੇ ਸਰਕਾਰ ਨੀਤੀ ਲੈ ਕੇ ਆਵੇ। ਇਹ ਪ੍ਰੈਸ ਨੋਟ ਦੇ ਵਿੱਚ ਜਿਹੜੀਆਂ ਡਿਮਾਂਡਾਂ ਹੋਈਆਂ ਨੇ ਔਰ ਇਹ ਡਿਮਾਂਡਾਂ ਜਿਹੜੀਆਂ ਉਹ ਜਗਰੂਪ ਸਿੰਘ ਗਿੱਲ ਨੇ ਰੱਖੀਆਂ ਨੇ, ਪਰ ਹੁਣ ਸਵਾਲ Bhagwant Maan ਤੇ ਕਿਵੇਂ ਖੜਾ ਹੁੰਦਾ ਹੈ? ਇਹ ਪਾਲਿਸੀ ਨੋਟ ਜਿਹੜਾ ਪੰਜਾਬ ਦੇ ਨਾਲ ਸੰਬੰਧਿਤ ਹੈ, ਪੰਜਾਬ ਦੇ ਨਾਲ ਮੁੱਦੇ ਇਸ ਪਾਲਿਸੀ ਨੋਟ ਦੇ ਵਿੱਚ ਸੰਬੰਧਿਤ ਨੇ ਔਰ ਇਹ ਪਾਲਿਸੀ ਨੋਟ ਮੁੱਖ ਮੰਤਰੀ Bhagwant Maan ਨੂੰ ਦੇਣ ਦੀ ਬਜਾਏ, ਇਹ ਗੱਲਾਂ ਬਾਤਾਂ ਮੁੱਖ ਮੰਤਰੀ Bhagwant Maan ਦੇ ਨਾਲ ਕਰਨ ਦੀ ਬਜਾਏ ਵਿਧਾਇਕ ਜਗਰੂਪ ਸਿੰਘ ਗਿੱਲ ਹੋਰਾਂ ਨੇ ਅਰਵਿੰਦ ਕੇਜਰੀਵਾਲ ਦੇ ਨਾਲ ਮੁਲਾਕਾਤ ਕਰਕੇ ਇਹ ਗੱਲਾਂ ਕੀਤੀਆਂ ਨੇ। ਦਿੱਲੀ ਜਾ ਕੇ ਇਹ ਪ੍ਰੈਸ ਇਹ ਜਿਹੜਾ ਨੋਟ ਆ, ਪਾਲਿਸੀ ਨੋਟ, ਇਹ ਜਿਹੜਾ ਉਹਨਾਂ ਨੂੰ ਦਿੱਤਾ, ਜਦ ਕਿ ਮੁੱਖ ਮੰਤਰੀ ਤਾਂ ਪੰਜਾਬ ਦੇ Bhagwant Maan ਨੇ। ਇਹਦਾ ਕੀ ਮਤਲਬ ਹੋਇਆ? ਕੀ ਵਿਧਾਇਕਾਂ ਦੀ ਮੁੱਖ ਮੰਤਰੀ Bhagwant Maan ਸੁਣ ਨਹੀਂ ਰਹੇ, ਜਾਂ ਫਿਰ ਵਿਧਾਇਕਾਂ ਤੋਂ ਦੂਰੀ ਆ ਮੁੱਖ ਮੰਤਰੀ Bhagwant Maan, ਜਾਂ ਫਿਰ ਵਿਧਾਇਕ ਇਹ ਗੱਲ ਜਾਣ ਚੁੱਕੇ ਆ ਕਿ ਭਾਈ ਮੁੱਖ ਮੰਤਰੀ Bhagwant Maan ਸਾਹਿਬ ਦੇ ਪੱਲੇ ਕੁਝ ਨਹੀਂ, ਸੋ ਇਸ ਕਰਕੇ ਇਹਨਾਂ ਨੂੰ ਸ਼ਹਿਰਾਂ ਦੇ ਮੁੱਦਿਆਂ ਨਾਲ ਸੰਬੰਧਿਤ ਪਾਲਿਸੀ ਨੋਟ ਦੇਣ ਦਾ ਫਾਇਦਾ ਨਹੀਂ, ਕਰਨਾ ਸਭ ਕੁਝ ਦਿੱਲੀ ਵਾਲਿਆਂ ਨੇ ਹੀ ਆ ਤੇ ਕਿਉਂ ਨਾ ਦਿੱਲੀ ਜਾ ਕੇ ਮਿਲਿਆ ਜਾਵੇ। ਜਾਂ ਫਿਰ ਇਹ ਵੀ ਗੱਲ ਹੈ ਕਿ ਹੋ ਸਕਦਾ ਕਿ ਵਿਧਾਇਕਾਂ ਦੇ ਨਾਲ ਰਿਸ਼ਤੇ ਜਿਹੜੇ ਆ ਉਹ ਸੁਖਾਵੇਂ ਨਾ ਹੋਣ, ਔਰ ਇਹ ਵੀ ਸਾਰੀਆਂ ਗੱਲਾਂ ਹੋ ਸਕਦੀਆਂ ਨੇ। ਪਰ ਗੱਲ ਇਹ ਹੈ ਕਿ ਮੁੱਖ ਮੰਤਰੀ ਦੇ ਉੱਪਰ ਆਪਣੇ ਉੱਪਰ ਸਵਾਲ ਵੱਡੇ ਪੱਧਰ ਤੇ ਖੜੇ ਹੋ ਜਾਂਦੇ ਆ ਕਿ ਤੁਹਾਡੇ ਵਿਧਾਇਕ ਤੁਹਾਡੇ ਨਾਲ ਗੱਲ ਕਰਨ ਦੀ ਬਜਾਏ ਤੁਹਾਨੂੰ ਬਾਈਪਾਸ ਕਰਕੇ ਦਿੱਲੀ ਜਾ ਕੇ ਤੁਹਾਡੇ ਜਿਹੜੇ ਅਰਵਿੰਦ ਕੇਜਰੀਵਾਲ ਨੇ, ਤੁਹਾਡੇ ਪਾਰਟੀ ਦੇ ਸੁਪਰੀਮੋ ਨੇ, ਉਹਨਾਂ ਦੇ ਕੋਲ ਜਾ ਕੇ ਇਹ ਗੱਲ ਆਖਦੇ ਆ ਕਿ ਆਹ ਭਾਈ ਸ਼ਹਿਰਾਂ ਦੀ ਪਾਲਿਸੀ ਨੋਟ ਹੈ, ਇਹਦੇ ਤੇ ਜਿਹੜੀ ਆ ਉਹ ਗੌਰ ਕਰਨੀ ਚਾਹੀਦੀ ਹੈ, ਏਦਾਂ ਏਦਾਂ ਆਪਾਂ ਨੂੰ ਇਹ ਪਾਲਿਸੀ ਜਿਹੜੀ ਆ ਉਹ ਬਣਾਉਣੀ ਚਾਹੀਦੀ ਹੈ। ਮੁੱਖ ਮੰਤਰੀ ਨੂੰ ਜਿਹੜੀ ਆ ਉਹ ਦੱਸਦੇ ਨਹੀਂ ਗੱਲ। ਤਾਂ ਇਸ ਕਰਕੇ ਮੁੱਖ ਮੰਤਰੀ ਤੇ ਸਵਾਲ ਤਾਂ ਉੱਠਦੇ ਆ ਕਿ ਕੀ ਤੁਹਾਡੇ ਵਿਧਾਇਕਾਂ ਨੂੰ ਤੁਹਾਡੇ ਤੇ ਭਰੋਸਾ ਹੀ ਨਹੀਂ ਹੈ, ਕੀ ਤੁਸੀਂ ਇੰਨੀ ਸੁਖਾਵੀਂ ਸਥਿਤੀ ਬਣਾ ਕੇ ਆਪਣੇ ਵਿਧਾਇਕਾਂ ਨੂੰ ਨਹੀਂ ਦਿੰਦੇ ਕਿ ਭਾਈ ਤੁਹਾਡੇ ਨਾਲ ਉਹ ਸਾਰੀ ਸਾਰੀ ਜਿਹੜੀ ਆ ਗੱਲ ਕਰ ਸਕਣ, ਜਾਂ ਫਿਰ ਤੁਹਾਡੇ ਵਿਧਾਇਕਾਂ ਨੂੰ ਤੁਹਾਡੇ ਤੇ ਭਰੋਸਾ ਉੱਠ ਗਿਆ? ਤਾਂ ਇਹ ਬੜੀ ਹੈਰਾਨੀ ਦੀ ਗੱਲ ਹੈ ਕਿ ਵਿਧਾਇਕ ਜਿਹੜੇ ਆ ਹੁਣ ਮੁੱਖ ਮੰਤਰੀ Bhagwant Maan ਨੂੰ ਬਾਈਪਾਸ ਕਰਕੇ ਸਿੱਧੇ ਦਿੱਲੀ ਦੇ ਕੋਲ ਜਾ ਕੇ ਆਪਣੀਆਂ ਡਿਮਾਂਡਾਂ ਰੱਖ ਰਹੇ ਨੇ। ਜਗਰੂਪ ਸਿੰਘ ਗਿੱਲ ਨੇ ਜਾ ਕੇ ਸ਼ਹਿਰਾਂ ਦੇ ਮੁੱਦਿਆਂ ਪ੍ਰਤੀ ਪਾਲਿਸੀ ਨੋਟ ਜਿਹੜਾ ਅਰਵਿੰਦ ਕੇਜਰੀਵਾਲ ਨੂੰ ਦਿੱਤਾ ਔਰ ਉਹਨਾਂ ਨੇ ਕਿਹਾ ਕਿ ਇਹ ਚੀਜ਼ਾਂ ਲਾਗੂ ਹੋਣੀਆਂ ਚਾਹੀਦੀਆਂ ਨੇ, ਔਰ ਫੇਰ ਅਰਵਿੰਦ ਕੇਜਰੀਵਾਲ ਜਿਹੜੇ ਹੈ ਉਹ ਪੰਜਾਬ ਨੂੰ ਉਹ ਪਾਲਿਸੀ ਨੋਟ ਭੇਜ ਰਹੇ ਆ ਜਗਰੂਪ ਸਿੰਘ ਗਿੱਲ ਹੋਣਾਂ ਵਾਲਾ ਕਿ ਭਾਈ ਇਹਦੇ ਤੇ ਕੰਮ ਜਿਹੜਾ ਉਹ ਕੀਤਾ ਜਾਵੇ। ਹੁਣ ਹੋਊਗਾ ਕਿ ਨਹੀਂ ਹੋਊਗਾ ਤਾਂ ਬਾਅਦ ਦੀ ਗੱਲ ਹੈ, ਪਰ ਇਹ ਸਵਾਲ ਖੜੇ ਹੋਏ ਆ ਕਿ ਮੁੱਖ ਮੰਤਰੀ Bhagwant Maan ਤੋਂ ਵਿਧਾਇਕਾਂ ਦਾ ਭਰੋਸਾ ਉੱਠਿਆ ਜਾਂ ਫਿਰ ਮੁੱਖ ਮੰਤਰੀ Bhagwant Maan ਦੇ ਨਾਲ ਵਿਧਾਇਕਾਂ ਦੇ ਸੰਬੰਧ ਅੱਛੇ ਨਹੀਂ ਹੈ, ਜਾਂ ਫਿਰ ਵਿਧਾਇਕਾਂ ਨੂੰ ਇਹ ਵੀ ਪਤਾ ਲੱਗ ਗਿਆ ਕਿ ਮੁੱਖ ਮੰਤਰੀ ਦੇ ਪੱਲੇ ਕੱਖ ਨਹੀਂ, ਤਾਂ ਇਸ ਕਰਕੇ ਦਿੱਲੀ ਵਾਲਿਆਂ ਨੇ ਜਿਹੜਾ ਸਭ ਕੁਝ ਕਰਨਾ ਹੈ ਤੇ ਆਪਾਂ ਕਿਉਂ ਨਾ ਫਿਰ ਗੱਲ ਜਿਹੜੀ ਹੈ ਸਿੱਧੇ ਤੌਰ ਤੇ ਦਿੱਲੀ ਵਾਲਿਆਂ ਨਾਲ ਹੀ ਜਾ ਕੇ ਉੱਥੇ ਕਰੀਏ। ਇਹ ਜਿਹੜੀ ਗੱਲ ਹੈ, ਔਰ ਬਾਈਪਾਸ ਕਰਕੇ ਮੁੱਖ ਮੰਤਰੀ Bhagwant Maan ਨੂੰ ਸ਼ਹਿਰਾਂ ਦੀਆਂ ਮੁਸ਼ਕਲਾਂ ਸੰਬੰਧਿਤ ਜਿਹੜਾ ਉਹ ਪਾਲਿਸੀ ਨੋਟ ਹੈ ਉਹ ਸਿੱਧਾ ਦਿੱਲੀ ਜਾ ਕੇ ਜਿਹੜਾ ਉਹ ਜਗਰੂਪ ਸਿੰਘ ਗਿੱਲ ਦੇ ਕੇ ਆਏ ਹੈ। ਔਰ ਕਿਤੇ ਨਾ ਕਿਤੇ ਮੁੱਖ ਮੰਤਰੀ ਦੀ ਕਾਰਜਸ਼ੈਲੀ ਦੇ ਉੱਪਰ, ਕਿਤੇ ਨਾ ਕਿਤੇ ਮੁੱਖ ਮੰਤਰੀ ਦੇ ਆਪਣੇ ਕੰਮਕਾਜ ਦੇ ਉੱਪਰ, ਰਵੱਈਏ ਦੇ ਉੱਪਰ, ਔਰ ਕਿਤੇ ਨਾ ਕਿਤੇ ਉਹਨਾਂ ਦੀ ਪਕੜ ਜਿਹੜੀ ਹੈ ਵਿਧਾਇਕਾਂ ਮੰਤਰੀਆਂ ਦੇ ਉੱਪਰ ਉਹ ਘਟਦੀ ਜਾ ਰਹੀ ਹੈ। ਔਰ ਉਹਨਾਂ ਦੇ ਉੱਪਰ ਸਵਾਲ ਜਿਹੜੇ ਉਹ ਉੱਠੇ ਹੈ ਕਿ ਵਿਧਾਇਕ ਬਾਈਪਾਸ ਕਰਕੇ, ਵਿਧਾਇਕ ਮੁੱਖ ਮੰਤਰੀ Bhagwant Maan ਤੋਂ ਬਾਹਰ ਹੋ ਕੇ ਹੁਣ ਸਿੱਧੇ ਦਿੱਲੀ ਵਾਲਿਆਂ ਦੇ ਨਾਲ ਜੁੜ ਰਹੇ ਹੈ ਔਰ ਸਿੱਧੇ ਉੱਥੇ ਜਾ ਕੇ ਆਪਣੀਆਂ ਜਿਹੜੀਆਂ ਮੁਸ਼ਕਲਾਂ ਹੱਲ ਜਿਹੜੀਆਂ ਉਹ ਕਰਵਾਉਣ ਦੇ ਲਈ ਦਿੱਲੀ ਜਾ ਰਹੇ ਆ। ਆਪਾਂ ਪਿਛਲੇ ਦਿਨੀ ਦੇਖਿਆ ਵੀ ਸੀਗਾ ਕਿ ਜਦੋਂ ਦਿੱਲੀ ਦੇ ਵਿੱਚ ਹਾਰ ਹੋਈ ਹੈ ਤਾਂ ਉੱਥੇ ਮੀਟਿੰਗਾਂ ਜਿਹੜੀਆਂ ਉਹ ਸੱਦੀਆਂ ਗਈਆਂ ਨੇ ਔਰ ਦਿੱਲੀ ਦੇ ਵਿੱਚ, ਔਰ ਕਹਿੰਦੇ ਆ ਕਿ ਉੱਥੇ ਵਿਧਾਇਕਾਂ ਨੂੰ ਅਰਵਿੰਦ ਕੇਜਰੀਵਾਲ ਨੇ ਇਹ ਗੱਲ ਕਹੀ ਹੈ ਕਿ ਭਾਈ ਜੇ ਤੁਹਾਡੀ ਕੋਈ ਸੁਣਦਾ ਨਹੀਂ, ਜੇ ਤੁਹਾਡੀ ਕੋਈ ਬਾਂਹ ਨਹੀਂ ਫੜਦਾ, ਤਾਂ ਸਿੱਧਾ ਤੁਸੀਂ ਮੇਰੇ ਨਾਲ ਰਾਬਤਾ ਕਰੋ, ਮੈਨੂੰ ਆ ਕੇ ਦਿੱਲੀ ਜਦੋਂ ਮਰਜ਼ੀ ਜਿਹੜਾ ਉਹ ਮਿਲੋ, ਮੇਰੇ ਨਾਲ ਆ ਕੇ ਜਿਹੜੀ ਮਰਜ਼ੀ ਦਿੱਲੀ ਆ ਕੇ ਗੱਲ ਕਰੋ। ਤਾਂ ਸਿੱਧੇ ਤੌਰ ਤੇ ਵਿਧਾਇਕਾਂ ਅਤੇ ਮੰਤਰੀਆਂ ਨੂੰ ਆਪਣੇ ਟੱਚ ਦੇ ਵਿੱਚ ਕਰਨ ਦੀ ਜਿਹੜੀ ਕੋਸ਼ਿਸ਼ ਉਸ ਸਮੇਂ ਅਰਵਿੰਦ ਕੇਜਰੀਵਾਲ ਦੀ ਸੀਗੀ, ਉਹ ਕੋਸ਼ਿਸ਼ ਹੁਣ ਜਿਹੜੀ ਆ ਅਰਵਿੰਦ ਕੇਜਰੀਵਾਲ ਦੀ ਕਾਮਯਾਬ ਹੁੰਦੀ ਦਿਖਾਈ ਜਿਹੜੀ ਆ ਉਹ ਦੇ ਰਹੀ ਹੈਗੀ ਹੈ ਇਸ ਵਕਤ। ਚਲੋ ਦੇਖਦੇ ਹਾਂ ਕਿ ਹੋਰ ਕੀ ਕੁਝ ਜਿਹੜਾ ਉਹ ਬਣਦਾ ਹੈਗਾ ਅੱਗੇ, ਪਰ ਇਹ ਜ਼ਰੂਰ ਹੈ ਕਿ ਮੁੱਖ ਮੰਤਰੀ Bhagwant Maan ਦੀ ਇਸ ਦੇ ਨਾਲ ਥੋੜੀ ਹੇਠੀ ਜ਼ਰੂਰ ਨਜ਼ਰ ਆ ਰਹੀ ਹੈ, ਕਿਉਂਕਿ ਇਸ ਪਾਲਿਸੀ ਨੋਟ ਨੂੰ ਸਭ ਤੋਂ ਪਹਿਲਾਂ ਮੁੱਖ ਮੰਤਰੀ Bhagwant Maan ਨੂੰ ਜਿਹੜਾ ਉਹ ਦੇਣਾ ਬਣਦਾ ਸੀਗਾ, ਪਰ ਮੁੱਖ ਮੰਤਰੀ Bhagwant Maan ਨੂੰ ਇਹ ਪਾਲਿਸੀ ਨੋਟ ਨਾ ਦੇ ਕੇ ਜਗਰੂਪ ਸਿੰਘ ਸੇਖੋਂ ਨੇ ਸਿੱਧਾ ਅਰਵਿੰਦ ਕੇਜਰੀਵਾਲ ਨੂੰ ਦੇ ਕੇ ਸਿੱਧਾ ਮੁੱਖ ਮੰਤਰੀ ਦੇ ਰਵੱਈਏ ਤੇ, ਸਿੱਧਾ ਮੁੱਖ ਮੰਤਰੀ ਦੇ ਕੰਮਕਾਜ ਦੇ ਉੱਪਰ ਜਿਹੜੇ ਉਹ ਸਵਾਲ ਖੜੇ ਜਿਹੜੇ ਆ ਉਹ ਕਰ ਦਿੱਤੇ ਆ। ਚਲੋ ਦੇਖਦੇ ਹਾਂ ਕਿ ਅੱਗੇ ਜਿਹੜਾ ਉਹ ਕੀ ਬਣੇਗਾ, ਪਰ ਫਿਲਹਾਲ ਮੁੱਖ ਮੰਤਰੀ ਸਵਾਲਾਂ ਦੇ ਘੇਰੇ ਦੇ ਵਿੱਚ ਜਿਹੜਾ ਉਹ ਜ਼ਰੂਰ ਆ ਗਏ ਆ।
ਅਗਲੀ ਖਬਰ ਲੈ ਲੈਂਦੇ ਹਾਂ। ਅਗਲੀ ਖਬਰ ਪੰਜਾਬ ਅਤੇ ਹਰਿਆਣਾ ਦੇ ਆਪਸੀ ਵਿਵਾਦ ਨੂੰ ਲੈ ਕੇ ਆ, ਪਾਣੀ ਦੇ ਵਿਵਾਦ ਨੂੰ ਲੈ ਕੇ ਆ। ਐਸ ਵਾਈ ਐਲ ਦੇ ਉੱਪਰ ਆਪਾਂ ਲਗਾਤਾਰ ਆਪਾਂ ਦੇਖਦੇ ਹਾਂ ਕਿ ਪਾਣੀ ਦੇ ਮੁੱਦੇ ਦੇ ਉੱਪਰ ਲਗਾਤਾਰ ਦੋਵੇਂ ਸੂਬੇ ਆਹਮੋ ਸਾਹਮਣੇ ਨੇ ਤੇ ਹੁਣ bbmb ਦੇ ਮੁੱਦੇ ਦੇ ਉੱਪਰ ਆਹਮੋ ਸਾਹਮਣੇ ਹੈਗੇ ਆ। ਪੰਜਾਬ ਨੇ ਵਾਧੂ ਪਾਣੀ ਜਿਹੜਾ ਉਹ ਹਰਿਆਣੇ ਨੂੰ ਦੇਣ ਤੇ ਇਨਕਾਰ ਜਿਹੜਾ ਉਹ ਕਰ ਦਿੱਤਾ ਹੈਗਾ ਔਰ ਸਾਫ਼ ਜਵਾਬ ਮੁੱਖ ਮੰਤਰੀ Bhagwant Maan ਨੇ ਦਿੱਤਾ ਕਿ ਅਸੀਂ ਕੋਈ ਵੀ ਵਾਧੂ ਪਾਣੀ ਹਰਿਆਣੇ ਨੂੰ ਦੇ ਨਹੀਂ ਸਕਦੇ। ਦਰਅਸਲ ਹੋਇਆ ਕੀ? ਦਰਅਸਲ ਹੋਇਆ ਇਹ ਕਿ ਤੇਈ ਅਪ੍ਰੈਲ ਨੂੰ bbmb ਦੇ ਅਧਿਕਾਰੀਆਂ ਦੇ ਨਾਲ ਜਿਹੜਾ ਪੰਜਾਬ ਔਰ ਹਰਿਆਣਾ ਦੇ ਜਿਹੜਾ ਮੇਰੇ ਖਿਆਲ 'ਚ ਉਹਨਾਂ ਦੀ ਜਿਹੜੀ ਮੀਟਿੰਗ ਹੁੰਦੀ ਹੈ ਔਰ ਉਸ ਮੀਟਿੰਗ ਦੇ ਵਿੱਚ ਹਰਿਆਣਾ ਜਿਹੜਾ ਉਹ ਹਰਿਆਣਾ ਨੂੰ ਪਾਣੀ ਦੇਣ ਦੀ ਜਿਹੜੀ ਆ ਉਹ ਗੱਲ ਉੱਠਦੀ ਹੈ ਔਰ ਵਾਧੂ ਪਾਣੀ ਦੇਣ ਦੀ ਗੱਲ ਉੱਠਦੀ ਹੈ ਔਰ ਪੰਜਾਬ ਦੇ ਜਿਹੜੇ ਅਫਸਰ ਨੇ ਜਾਂ ਪੰਜਾਬ ਜਿਹੜਾ ਉਹ ਉੱਥੇ ਪਾਣੀ ਦੇਣ ਨੂੰ ਜਿਹੜਾ ਉਹ ਮਨਾ ਕਰ ਦਿੰਦਾ ਕਿ ਸਾਡੇ ਕੋਲੇ ਵਾਧੂ ਪਾਣੀ ਦੇਣ ਨੂੰ ਹੈ ਨਹੀਂ। ਉਸ ਤੋਂ ਬਾਅਦ ਤੇਈ ਅਪ੍ਰੈਲ ਨੂੰ ਇੱਕ ਚਿੱਠੀ ਜਿਹੜੀ bbmb ਦੀ ਮੀਟਿੰਗ ਦੇ ਵਿੱਚ ਗੱਲ ਹੁੰਦੀ ਹੈ, ਪਾਣੀ ਜਿਹੜਾ ਉਹ ਦੇਣ ਦਾ ਸਵਾਲ ਉੱਠਦਾ ਹੈ ਕਿ ਪੰਜਾਬ ਪਾਣੀ ਦੇਵੇ ਵਾਧੂ ਜਿਹੜਾ ਉਹ ਹਰਿਆਣੇ ਨੂੰ, ਤਾਂ ਉਹਦੇ ਹਵਾਲੇ ਦੇ ਨਾਲ, ਉਸ ਮੀਟਿੰਗ ਦੇ ਹਵਾਲੇ ਦੇ ਨਾਲ, ਉਸ ਮੰਗ ਦੇ ਹਵਾਲੇ ਦੇ ਨਾਲ ਫਿਰ ਮੰਗ ਰੱਖ ਦਿੰਦੇ ਆ ਚਿੱਠੀ ਦੇ ਰਾਹੀਂ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ Bhagwant Maan ਨੂੰ ਕਿ ਭਾਈ ਸਾਨੂੰ ਵਾਧੂ ਪਾਣੀ ਜਿਹੜਾ ਉਹ ਦਿੱਤਾ ਜਾਵੇ। ਤਾਂ ਮੁੱਖ ਮੰਤਰੀ Bhagwant Maan ਨੇ ਹੁਣ ਸਾਫ਼ ਜਵਾਬ ਦੇ ਦਿੱਤਾ ਹੈ ਕਿ ਵਾਧੂ ਪਾਣੀ ਸਾਡੇ ਕੋਲੇ ਹੈ ਨਹੀਂ। ਇੱਕੀ ਮਈ ਤੋਂ ਲੈ ਕੇ ਅਗਲੇ ਸਾਲ ਦੇ ਇੱਕੀ ਮਈ ਤੱਕ ਹਰਿਆਣੇ ਨੂੰ ਜਿਹੜਾ ਅਸੀਂ ਉਹਨਾਂ ਦਾ ਪੂਰਾ ਕੋਟਾ ਪਾਣੀ ਦਾ ਦੇਣਾ ਹੁੰਦਾ, ਪਰ ਉਹਨਾਂ ਨੇ ਆਪਣਾ ਜਿਹੜਾ ਪੂਰਾ ਕੋਟਾ ਵਾ ਉਹ ਮਾਰਚ ਤੱਕ ਹੀ ਜਿਹੜਾ ਉਹ ਪੂਰਾ ਕਰ ਲਿਆ। ਫਿਰ ਵੀ ਜਿਹੜਾ ਉਹ ਹੁਣ ਹੋਰ ਪਾਣੀ ਜਿਹੜਾ ਉਹ ਮੰਗ ਕਰ ਰਿਹਾ, ਉਹ ਕਹਿੰਦੇ ਕਿ ਸਾਡੇ ਕੋਲੇ ਵਾਧੂ ਪਾਣੀ ਦੇਣ ਦੇ ਲਈ ਹੈ ਨਹੀਂ। ਕੁਝ ਲੋਕ ਇਸ ਚੀਜ਼ ਨੂੰ ਇਸ ਤਰੀਕੇ ਦੇ ਨਾਲ ਲੈਂਦੇ ਆ ਕਿ ਭਾਈ bbmb ਜਿਹੜਾ ਨਾ ਕੇਂਦਰ ਅਤੇ ਹਰਿਆਣੇ ਦੀ ਸਰਕਾਰ ਦੇ ਜਿਹੜੇ ਦਬਾਅ ਹੇਠ ਆ ਕੇ ਪੰਜਾਬ ਦੇ ਉੱਪਰ ਕਿਤੇ ਨਾ ਕਿਤੇ ਪ੍ਰੈਸ਼ਰ ਬਣਾ ਰਿਹਾ ਪਾਣੀ ਦੇਣ ਦੇ ਵਾਸਤੇ ਔਰ ਕਿਤੇ ਨਾ ਕਿਤੇ ਇਹ ਜਿਹੜਾ ਗੱਲ ਹੈ, ਇਹ ਜਿਹੜੀ ਗੱਲ ਕਬੂਲ ਰਿਹਾ bbmb ਆਪਣੇ ਖੱਤ ਦੇ ਵਿੱਚ ਵੀ ਕਿ ਹਰਿਆਣੇ ਵਾਲੇ ਦੀ ਜਿਹੜੀ ਮਦਦ ਜਿਹੜੀ ਜਿਹੜਾ ਇਹ ਗੱਲ ਜਿਹੜੀ ਆ ਚੱਲ ਰਹੀ ਹੈ। ਤਾਂ ਇਸ ਕਰਕੇ bbmb ਨੂੰ ਆਪਣੀ ਤਾਕਤ ਦੇ ਰਾਹੀਂ ਵਰਤਿਆ ਜਾ ਰਿਹਾ ਬੀਜੇਪੀ ਦੀ ਹਰਿਆਣਾ ਸਰਕਾਰ ਔਰ ਬੀਜੇਪੀ ਦੇ ਕੇਂਦਰ ਸਰਕਾਰ ਦੇ ਵੱਲੋਂ। ਹੁਣ ਜਿਹੜਾ ਇੱਕ ਲੈਟਰ bbmb ਨੇ ਲਿਖ ਦਿੱਤਾ ਕਿ ਜਿਹੜਾ ਉਹ ਪੰਜਾਬ ਹੈ ਉਹ ਪਾਣੀ ਦੇਣ ਦੀ ਜਿਹੜੀ ਆ ਉਹ ਗੱਲ ਮੀਟਿੰਗ ਦੇ ਵਿੱਚ ਜਿਹੜੀ ਹੋਈ ਹੈ ਉਹ ਮੰਨ ਹੀ ਨਹੀਂ ਰਿਹਾ। Bhagwant Maan ਕਹਿੰਦੇ ਕਿ ਅਸੀਂ ਜਦੋਂ ਪਾਣੀ ਦੇ ਹੀ ਨਹੀਂ ਸਕਦੇ ਅਸੀਂ ਮੰਨੀਏ ਕਿਉਂ, ਉਹਦੀ ਮੀਟਿੰਗ ਦੇ ਹਵਾਲਾ ਹੀ ਨਾ ਦਿਓ ਕਿਉਂਕਿ ਅਸੀਂ ਉਸ ਮੀਟਿੰਗ ਦੇ ਵਿੱਚ ਪਾਣੀ ਦੇਣ ਦੇ ਲਈ ਹਾਮੀ ਨਹੀਂ ਭਰੀ। ਹੁਣ ਪ੍ਰੋਬਲਮ ਇਹ ਹੈ ਕਿ ਇਹ ਜਿਹੜਾ ਉਹ ਬਿਜਲੀ ਵਿਭਾਗ ਨੇ ਇਹਦੇ ਤੇ ਹੁਣ ਜਿਹੜਾ ਅੱਗੇ bbmb ਨੇ ਜਿਹੜਾ ਪੱਤਰ ਲਿਖਿਆ ਉਹਦੇ ਤੇ ਕੇਂਦਰੀ ਬਿਜਲੀ ਵਿਭਾਗ ਨੇ ਜਿਹੜਾ ਉਹਦੇ ਤੇ ਫੈਸਲਾ ਲੈਣਾ ਔਰ ਕੇਂਦਰੀ ਬਿਜਲੀ ਵਿਭਾਗ ਦੇ ਜਿਹੜੇ ਉਹ ਮੰਤਰੀ ਨੇ ਉਹ ਮਨੋਹਰ ਲਾਲ ਖੱਟਰ ਨੇ, ਉਹ ਹਰਿਆਣੇ ਦੇ ਸਾਬਕਾ ਮੁੱਖ ਮੰਤਰੀ ਨੇ ਔਰ ਉਹਨਾਂ ਨੇ ਜਿਹੜਾ ਉਹ ਫੈਸਲਾ ਲੈਣਾ। ਤਾਂ ਇਸ ਕਰਕੇ ਮੁੱਖ ਮੰਤਰੀ Bhagwant Maan ਅੜ ਗਏ ਆ, ਪੰਜਾਬ ਵਾਲੇ ਅਫਸਰ ਵੀ ਅੜ ਗਏ ਆ ਕਿ ਵਾਧੂ ਪਾਣੀ ਦੇਣ ਨੂੰ ਸਾਡੇ ਕੋਲੇ ਹੈ ਨਹੀਂਗਾ, ਤੁਸੀਂ ਜਿਹੜਾ ਆਪਣੇ ਕੋਟੇ ਦਾ ਪਾਣੀ ਹੈ ਉਹ ਜਿਹੜਾ ਤੁਸੀਂ ਆਪਣਾ ਲੈ ਚੁੱਕੇ ਹੋ, ਤਾਂ ਇਸ ਕਰਕੇ ਸਾਡੇ ਕੋਲੇ ਵਾਧੂ ਪਾਣੀ ਦੇਣ ਨੂੰ ਹੈ ਨਹੀਂਗਾ। ਤਾਂ ਇਹ ਜਿਹੜਾ ਮੁੱਦਾ ਇੱਕ ਵਾਰ ਫਿਰ ਜਿਹੜਾ ਉਹ ਗਰਮਾ ਗਿਆ, ਉੱਠ ਗਿਆ ਔਰ ਲਗਾਤਾਰ ਇਸ ਮੁੱਦੇ ਤੇ ਪਹਿਲਾਂ ਵੀ ਸਿਆਸਤ ਹੁੰਦੀ ਰਹੀ ਹੈ, ਤਾਂ ਹੁਣ ਇੱਕ ਵਾਰ ਫਿਰ ਸਿਆਸਤ ਜਿਹੜੀ ਹੈ ਇਸ ਮੁੱਦੇ ਤੇ ਹੋ ਰਹੀ ਹੈ। ਔਰ ਦੇਖਦੇ ਹਾਂ ਕਿ ਮੁੱਖ ਮੰਤਰੀ Bhagwant Maan, ਜਿਹੜੇ ਕਿ ਪੰਜਾਬ, ਪੰਜਾਬੀ ਤੇ ਪੰਜਾਬੀਅਤ ਔਰ ਉਹਨਾਂ ਦੇ ਸੋਰਸਸ ਦੇ ਜਿਹੜੇ ਕਿਹਾ ਜਾ ਰਿਹਾ ਕਿ ਸਰੋਤਾਂ ਦੇ ਜਿਹੜੇ ਪੰਜਾਬ ਦਿਆਂ ਦੇ ਰਖਵਾਲੇ ਮੰਨੇ ਗਏ ਆ ਔਰ ਉਹਨਾਂ ਨੂੰ ਜਿਹੜਾ ਇਹ ਇੱਕ ਜੇ ਆਪਾਂ ਗੱਲ ਕਰ ਲਈਏ ਜ਼ਿੰਮੇਵਾਰੀ ਵੀ ਜਿਹੜੀ ਉਹ ਦਿੱਤੀ ਗਈ ਹੈ, ਤਾਂ ਉਸ ਜ਼ਿੰਮੇਵਾਰੀ ਨੂੰ ਨਿਭਾਉਣ ਦੇ ਵਿੱਚ ਮੁੱਖ ਮੰਤਰੀ Bhagwant Maan ਕਿੰਨਾ ਕਾਮਯਾਬ ਹੁੰਦੇ ਆ। ਆਸ ਕਰਦੇ ਹਾਂ ਕਿ ਉਹ ਪੰਜਾਬ ਦੇ ਨਾਲ ਧੱਕਾ ਜਿਹੜਾ ਉਹ ਨਹੀਂ ਹੋਣ ਦੇਣਗੇ। ਇਸ ਕਰਕੇ ਪੰਜਾਬ ਦੇ ਹੱਕਾਂ ਨੂੰ ਲੈ ਕੇ ਪੂਰਾ ਪੰਜਾਬ ਜਿਹੜਾ ਉਹ Bhagwant Maan ਦੇ ਜਿਹੜਾ ਉਹ ਨਾਲ ਖੜਾ ਹੋਊਗਾ। ਤਾਂ ਦੇਖਦੇ ਹਾਂ ਕਿ ਪੰਜਾਬ ਦੇ ਹੱਕਾਂ ਦੀ ਕਿਸ ਤਰੀਕੇ ਨਾਲ ਮੁੱਖ ਮੰਤਰੀ Bhagwant Maan ਰਾਖੀ ਕਰਦੇ ਆ। ਹੋਰ ਵੱਡੀਆਂ ਅਪਡੇਟ ਦੇ ਲਈ ਜੁੜੇ ਰਹੋ Rozana Lok Naad Tv.